ਖੋਹ ਦੀਆਂ ਘਟਨਾਵਾਂ ਹਰ ਰੋਜ਼ ਸਾਡੇ ਆਲੇ-ਦੁਆਲੇ ਵਾਪਰਦੀਆਂ ਨੇ ਅਤੇ ਅਸੀਂ ਅਜਿਹੀਆਂ ਕਈ ਘਟਨਾਵਾਂ ਬਾਰੇ ਹੁਣ ਤੱਕ ਪੜ੍ਹਿਆ ਸੁਣਿਆ ਹੋਵੇਗਾ। ਪਰ moga ਸ਼ਹਿਰ ਵਿੱਚ ਇੱਕ ਅਜੀਬ ਖੋਹ ਹੋਈ, ਜਿਸ ਵਿੱਚ ਕੋਈ ਹਥਿਆਰ ਨਹੀਂ ਵਰਤਿਆ ਗਿਆ ਅਤੇ ਨਾ ਕੋਈ ਕੁੱਟਮਾਰ ਕਰਨੀ ਪਈ। ਤੁਸੀਂ ਵੀ ਆਹ ਪੂਰੀ video ਦੇਖ ਕੇ ਇੱਕ ਮਹਿਲਾ ਨੂੰ ਲੁੱਟਣ ਵਾਲੇ ਇਹਨਾਂ ਠੱਗਾਂ ਦੀ ਪਛਾਣ ਕਰੋ। ਇਹਨਾਂ ਵਿੱਚ ਇੱਕ ਔਰਤ ਵੀ ਸ਼ਾਮਲ ਹੈ। ਇਹਨਾਂ ਦੀਆਂ ਸ਼ਕਲਾਂ video ਵਿੱਚ ਸਾਫ਼ ਦਿਖਾਈ ਦਿੰਦੀਆਂ ਨੇ ਅਤੇ ਇਹਨਾਂ ਦੀ ਪਛਾਣ ਕਰਨੀ ਸੰਭਵ ਹੈ, ਇਸ ਲਈ ਕਰੋ ਭਲੇ ਵਾਲਾ ਕੰਮ। ਮੋਗੇ ਦੇ ਆਰੀਆ ਸਕੂਲ ਰੋਡ ਉੱਤੇ ਸਿਖਰ ਦੁਪਹਿਰੇ ਢਾਈ ਵਜੇ ਇੱਕ ਕਾਸਮੈਟਿਕ ਦੁਕਾਨ ਉੱਤੇ ਇਕੱਲੀ ਬੈਠੀ ਔਰਤ ਨੂੰ ਸ਼ਰੇਆਮ ਗੁੰਮਰਾਹ ਕਰਕੇ ਲੁੱਟ ਲਿਆ ਗਿਆ। ਲੁਟੇਰਿਆਂ ਨੇ ਕੁਝ ਮਿੰਟਾਂ ਵਿੱਚ ਹੀ ਲੱਖਾਂ ਰੁਪਏ ਦੀਆਂ ਤਿੰਨ ਸੋਨੇ ਦੀਆਂ ਮੁੰਦੀਆਂ ਚੋਰੀ ਕਰ ਲਈਆਂ ਅਤੇ ਫਰਾਰ ਹੋ ਗਏ। ਇਹ ਸਾਰੀ ਘਟਨਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਇਸ ਵਿੱਚ ਇੱਕ ਵਿਅਕਤੀ ਬੜੀ ਚਲਾਕੀ ਨਾਲ ਸੋਨੇ ਦੀਆਂ ਮੁੰਦੀਆਂ ਵਾਲਾ ਪੈਕੇਟ ਬਦਲਦਾ ਸਾਫ਼ ਦਿਖਾਈ ਦਿੰਦਾ ਹੈ। ਉਹ ਜੇਬ ਵਿੱਚੋਂ ਕੱਢ ਕੇ ਦੂਜਾ ਪੈਕੇਟ ਔਰਤ ਦੇ ਹੱਥ ਉੱਤੇ ਧਰਦਾ ਹੈ ਅਤੇ ਤਿੰਨੇ ਜਣੇ ਉਸੇ ਵਕਤ ਫਰਾਰ ਹੋ ਜਾਂਦੇ ਨੇ। ਪੀੜਤ ਔਰਤ ਦੇ ਪੁੱਤਰ ਅਜੇ ਕੁਮਾਰ ਦਾ ਕਹਿਣਾ ਹੈ ਕਿ ਉਹ ਆਪਣੀ ਮਾਂ ਨੀਲਮ ਨੂੰ ਦੁਕਾਨ ਉੱਤੇ ਛੱਡ ਕੇ ਘਰ ਖਾਣਾ ਖਾਣ ਲਈ ਗਿਆ ਸੀ। ਇਸੇ ਦੌਰਾਨ ਇੱਕ ਔਰਤ ਅਤੇ ਦੋ ਵਿਅਕਤੀ ਮੋਟਰਸਾਈਕਲ ਉੱਤੇ ਆਏ। ਉਹਨਾਂ ਦੁਕਾਨ ਦੇ ਅੰਦਰ ਦਾਖਲ ਹੁੰਦਿਆਂ ਹੀ ਰਾਧਾ ਸੁਆਮੀ ਡੇਰੇ ਬਾਰੇ ਪੁੱਛਿਆ। ਫੇਰ ਗੱਲਬਾਤ ਦੌਰਾਨ ਔਰਤ ਨੇ ਡਰਾਉਣਾ ਸ਼ੁਰੂ ਕਰ ਦਿੱਤਾ ਅਤੇ ਮਾਂ ਨੂੰ ਆਖਿਆ ਕਿ ਉਸ ਦੇ ਪਰਿਵਾਰ ਉੱਤੇ ਕੁਝ ਬੁਰਾ ਸਮਾਂ ਆਉਣ ਵਾਲਾ ਹੈ। ਅਜੇ ਕੁਮਾਰ ਮੁਤਾਬਕ ਲੁਟੇਰਿਆਂ ਨੇ ਉਸ ਦੀ ਮਾਂ ਨੂੰ Hypnotize ਕੀਤਾ ਤੇ ਤਿੰਨ ਸੋਨੇ ਦੀਆਂ ਮੁੰਦੀਆਂ ਇੱਕ ਚਿੱਟੇ ਕੱਪੜੇ ਵਿੱਚ ਬੰਨ੍ਹਣ ਲਈ ਆਖਿਆ। ਮੁੰਦੀਆਂ ਕੱਪੜੇ ਵਿੱਚ ਬੰਨ੍ਹਣ ਤੋਂ ਬਾਅਦ ਉਹਨਾਂ ਨੇ ਮੁੰਦੀਆਂ ਦੀ ਥਾਂ ਹਰਾ ਘਾਹ ਬੰਨ੍ਹ ਕੇ ਦਿੱਤਾ ਅਤੇ ਮੌਕੇ ਉੱਤੋਂ ਫਰਾਰ ਹੋ ਗਏ। ਉਸ ਦੀ ਮਾਂ ਨੇ ਹੋਸ਼ ਆਉਣ ਉੱਤੇ ਜਦੋਂ ਕੱਪੜਾ ਖੋਲ੍ਹਿਆ ਤਾਂ ਉਸ ਅੰਦਰ ਸੋਨੇ ਦੀਆਂ ਮੁੰਦੀਆਂ ਦੀ ਥਾਂ ਘਾਹ ਦੇਖ ਕੇ ਉਹ ਹੈਰਾਨ ਰਹਿ ਗਈ। ਪਰਿਵਾਰ ਨੇ ਤੁਰੰਤ police ਨੂੰ ਇਸ ਦੀ ਸੂਚਨਾ ਦਿੱਤੀ ਅਤੇ police ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ। ਹੁਣ police ਇਸੇ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ। ਤੁਸੀਂ ਵੀ video ਦੇਖੋ ਅਤੇ ਪਛਾਣ ਕਰੋ, ਕਿਤੇ ਤੁਸੀਂ ਇਹ ਮੁਲਜ਼ਮ ਤਾਂ ਨਹੀਂ ਦੇਖੇ। ਅਜਿਹੀਆਂ ਘਟਨਾਵਾਂ ਤੋਂ ਆਪਣਾ ਵੀ ਬਚਾਅ ਕਰੋ।